ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਟਾਈਮ ਹੋ ਗਿਆ ਸੀ ਸਵੇਰ ਦਾ, ਸਵੇਰ ਦੇ ਵੱਜ ਗਏ ਸੀ 7, ਤਰੀਕ 24 ਦਸੰਬਰ, ਦਿਨ ਬੁੱਧਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੀਆਂ ਆਪਣੇ ਡੇਲੀ ਭੈਣਾਂ ਹਨਾ ਕਮੈਂਟ ਕਰਦੀਆਂ, ਇੱਕ ਆਪਣੀ ਭੈਣ ਆ ਸਰਬਜੀਤ ਕੌਰ ਰਾਜੋਆਣਾ ਕਲਾਂ ਤੋਂ, ਜਸ ਬਰਾੜ ਬੁਟੀਕ ਮੋਗੇ ਤੋਂ ਦੀ ਆਈਡੀ ਤੋਂ ਭੈਣ ਕਮੈਂਟ ਕਰਦੇ ਨੇ, ਤੇ ਇੱਕ ਆਪਣੀ ਭੈਣ ਆ ਹੈਪੀ ਮਾਨ ਦੀ ਆਈਡੀ ਤੋਂ, ਇੱਕ ਗੁਰਮੀਤ ਕੌਰ ਜੀ ਮਲੋਟ ਤੋਂ, ਤੇ ਇੱਕ ਆਪਣੀ ਭੈਣ ਆ ਅਮਨਦੀਪ ਜੱਸਲ ਮੋਗੇ ਤੋਂ, ਇੱਕ ਗਗਨ ਧੂਰੀ ਦੀ ਆਈਡੀ ਤੋਂ ਕਮੈਂਟ ਕਰਦੇ ਆ, ਇੱਕ ਸਵਿੰਦਰ ਬਿੰਦਰ ਜੱਬੋਵਾਲ ਤੋਂ। ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਾਰਿਆਂ ਸਪੋਰਟ ਸਦਕਾ, ਵਾਹਿਗੁਰੂ ਦੀ ਮਿਹਰ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਬਸ ਇੱਦਾਂ ਹੀ ਆਪਣਾ ਸਪੋਰਟ ਬਣਾਈ ਰੱਖਿਓ। ਤੇ ਇੱਥੇ ਜੀ ਅੱਜ ਮੈਂ ਬਣਾ ਰਹੀ ਹਾਂ ਸਵੇਰੇ ਸਵੇਰੇ ਸਬਜ਼ੀ, ਕਿਉਂਕਿ ਅਰਮਾਨ ਦੇ ਡੈਡੀ ਨੂੰ ਹੋ ਗਈਆਂ ਨੇ ਛੁੱਟੀਆਂ, ਹੈ ਨਾ, ਅਰਮਾਨ ਨੂੰ ਵੀ ਛੁੱਟੀਆਂ ਨੇ, ਤੁਹਾਨੂੰ ਪਤਾ ਹੀ ਹੈ ਨਾ, ਦਸੰਬਰ ਦੇ ਮਹੀਨੇ 'ਚ ਜਿਹੜੀਆਂ ਛੁੱਟੀਆਂ ਸ਼ੁਰੂ ਹੋ ਗਈਆਂ। ਸੋ ਮੈਂ ਕਿਹਾ ਚਲੋ ਹੁਣ ਕਿਹੜਾ ਇਹਨਾਂ ਨੇ ਹੈ ਨਾ ਟਿਫਨ ਲੈ ਕੇ ਜਾਣਾ, ਵੀ ਚਲੋ ਥੋੜ੍ਹਾ ਜਿਹੜਾ ਰੋਟੀ ਆਪਾਂ ਲੇਟ ਬਣਾਵਾਂਗੇ। ਤੇ ਸਬਜ਼ੀ ਕੋਈ ਹੈ ਨਹੀਂ ਸੀ ਸਵੇਰੇ ਖਾਣ ਨੂੰ। ਫਿਰ ਮੈਂ ਕਿਹਾ ਵੀ ਚਲੋ ਹੈ ਨਾ, ਇਹ ਗੋਭੀ ਲਏ ਸੀ ਆਥਣੇ ਕੱਲ੍ਹ ਸਬਜ਼ੀ ਮੰਡੀ 'ਚੋਂ, ਤੇ ਮੈਂ ਕਿਹਾ ਚਲੋ ਵੀ ਫਟਾਫਟ ਪਹਿਲਾਂ ਗੋਭੀ ਦੀ ਸਬਜ਼ੀ ਬਣਾ ਲੈਂਦੇ ਹਾਂ। ਤੇ ਮੈਨੂੰ ਕੰਮ ਵੀ ਬਹੁਤ ਜ਼ਿਆਦਾ ਸੀ, ਕਿਉਂਕਿ ਅੱਜ ਨਾ ਮੌਸਮ ਬਹੁਤ ਸੋਹਣਾ ਸੀਗਾ, ਤੇ ਮੈਨੂੰ ਇਹ ਸੀਗਾ ਵੀ ਅੱਜ ਮੰਮੀ ਨੂੰ ਵੀ ਨਵਾ ਦੇਵਾਂ। ਤੇ ਅਰਮਾਨ ਦੇ ਡੈਡੀ ਕਹਿੰਦੇ ਵੀ ਤੂੰ ਇੱਦਾਂ ਕਰ, ਤੂੰ ਆਲੂ ਤੇ ਪਿਆਜ਼ ਕੱਟ ਲਾ, ਤੂੰ ਉਹਨੇ ਤੜਕਾ ਬਣਾ, ਗੋਭੀ ਮੈਂ ਕੱਟ ਦਿੰਦਾ, ਵੀ ਆਪਣਾ ਜਿਹੜਾ ਕੰਮ ਆ ਉਹ ਵੀ ਸਾਜਰੇ ਨਿਬੜ ਜੂਗਾ, ਤੇ ਫਿਰ ਕਹਿੰਦੇ ਵੀ ਪਸ਼ੂਆਂ ਦਾ ਕੰਮ ਵੀ ਸਾਜਰੇ ਨਿਬੜ ਜੂ। ਤੇ ਉਹਨਾਂ ਨੂੰ ਵੀ ਭੁੱਖ ਨਾ ਬਹੁਤ ਲੱਗੀ ਸੀ, ਤੇ ਕਿਉਂਕਿ ਨਾ ਰੋਜ਼ ਸਾਜਰੇ ਜਾਂਦੇ ਸੀ ਨਾ, ਸਾਜਰੇ ਰੋਟੀ ਖਾ ਲੈਂਦੇ ਸੀਗੇ। ਸੋ ਤਾਂ ਕਰਕੇ ਕਹਿੰਦੇ ਵੀ ਸਬਜ਼ੀ ਵੀ ਛੇਤੀ ਬਣ ਜੂਗੀ। ਤੇ ਮੈਂ ਚੁੱਲ੍ਹੇ 'ਤੇ ਤਾਂ ਬਣਾ ਰਹੀ ਸੀਗੀ, ਮੈਂ ਕਿਹਾ ਚਲੋ ਇੱਥੇ ਨਾਲੇ ਸੇਕ ਲਵਾਂਗੇ ਹੈ ਨਾ, ਤੇ ਨਾਲੇ ਵੀ ਸਬਜ਼ੀ ਬਣ ਜੂਗੀ, ਇੱਥੇ ਰੋਟੀ ਲਾਹ ਲਵਾਂਗੇ। ਤੇ ਤਾਂ ਕਰਕੇ ਫਿਰ ਮੈਂ ਚੁੱਲ੍ਹੇ ਦੇ ਉੱਤੇ ਲੱਗ ਗਈ ਸੀ। ਤੇ ਇੱਥੇ ਮੈਂ ਆਲੂ ਕੱਟ ਹਟੀ ਸੀ, ਪਿਆਜ਼ ਵੀ ਕੱਟ ਲਏ ਸੀ, ਛਿਲਕੇ ਨੇ ਮੈਂ ਕੋਲ ਹੀ ਰੱਖ ਲਏ ਸੀਗੇ, ਮੈਂ ਕਿਹਾ ਚਲੋ ਫੇਰ ਚੱਕ ਦਿੰਦੀ ਹਾਂ। ਤੇ ਤੁਸੀਂ ਦੇਖੋ ਜੀ ਧੁੱਪ ਵੀ ਚੜ੍ਹ ਗਈ ਹੈ ਇੱਥੇ। ਤੇ ਅਰਮਾਨ ਦੇ ਡੈਡੀ ਨਾ ਗੋਭੀ ਦੀ ਸਬਜ਼ੀ ਕੱਟ ਕੇ ਹਟੇ ਸੀਗੇ, ਤੇ ਆਲੂ ਵਗੈਰਾ ਤੇ ਪਿਆਜ਼ ਮੈਂ ਕੱਟ ਹੀ ਲਏ ਸੀ ਪਹਿਲਾਂ, ਅਦਰਕ ਵੀ ਮੈਂ ਕੱਟ ਲਿਆ ਸੀ, ਤੇ ਟਮਾਟਰ ਹੈ ਨਹੀਂ ਸੀਗੇ, ਖਤਮ ਹੋਏ ਵੀ ਸੀਗੇ। ਤੇ ਬਾਕੀ ਟਮਾਟਰ ਅਸੀਂ ਇੰਨਾ ਜ਼ਿਆਦਾ ਸਬਜ਼ੀ 'ਚ ਨਹੀਂ ਪਾਉਂਦੇ ਹੈ ਨਾ, ਤੁਹਾਨੂੰ ਵੀ ਪਤਾ ਹੀ ਆ ਹੈ ਨਾ, ਬਹੁਤ ਮਹਿੰਗੇ ਆਉਂਦੇ ਟਮਾਟਰ ਵੀ। ਤੇ ਇੱਥੇ ਨਾ ਗੋਭੀ ਥੋੜ੍ਹੀ ਜਿਹੀ ਘੱਟ ਲੱਗੀ ਮੈਨੂੰ, ਤੇ ਇੱਕ ਫੁੱਲ ਹੋਰ ਪਿਆ ਸੀਗਾ, ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਆਹ ਵੀ ਕੱਟ ਕੇ ਪਾ ਦਿਓ ਬਾਲਟੀ ਦੇ ਵਿੱਚ। ਬਾਲਟੀ 'ਚ ਨਾ ਮੈਂ ਪਾਇਆ ਹੋਇਆ ਸੀ ਗਰਮ ਪਾਣੀ, ਤੇ ਮੈਂ ਕਿਹਾ ਚਲੋ ਗਰਮ ਪਾਣੀ ਦੇ ਵਿੱਚ ਹੈ ਨਾ ਐਂ ਹੁੰਦਾ ਵੀ ਜੇ ਕੋਈ ਕੀੜਾ ਹੋਊ ਜਾਂ ਕੋਈ ਸੁੰਡ ਵਗੈਰਾ ਹੋਊ ਹੈ ਨਾ, ਤਾਂ ਉਹ ਉੱਤੇ ਆ ਜਾਂਦਾ ਗਰਮ ਪਾਣੀ ਦੇ ਵਿੱਚ ਹੈ ਨਾ। ਵੈਸੇ ਤਾਂ ਨਾ ਇੱਕ ਆਪਣੇ ਪਿੰਡ ਦੇ ਵਿੱਚੋਂ ਹੀ ਨੇ, ਸਾਡੇ ਘਰਾਂ 'ਚੋਂ ਹੀ ਆਂਟੀ, ਉਹ ਤਾਂ ਮੈਨੂੰ ਦੱਸ ਕੇ ਗਏ ਸੀ, ਕਹਿੰਦੇ ਵੀ ਤੂੰ ਨਾ ਗਰਮ ਪਾਣੀ 'ਚ ਨੂਣ ਪਾ ਕੇ ਆਲੂ ਤੇ ਜਿਹੜੀ ਗੋਭੀ ਆ ਭਿਉਂ ਕੇ ਰੱਖ ਦਿਆ ਕਰ, ਜਿਹੜਾ ਵੀ ਉੱਤੇ ਰੀਹਾਂ ਸਪਰੇਹਾਂ ਹੁੰਦੀਆਂ ਉਹਦਾ ਵੀ ਅਸਰ ਨਿਕਲ ਜਾਂਦਾ।
ਤੇ ਮੈਂ ਵੈਸੇ ਇੱਦਾਂ ਹੀ ਕਰਦੀ ਹਾਂ, ਪਰ ਅੱਜ ਆਪਾਂ ਨੂੰ ਕਾਹਲ ਸੀਗੀ ਤੇ ਮੈਨੂੰ ਐ ਸੀਗਾ ਵੀ ਫਟਾਫਟ ਨਾ ਕੰਮ ਨਿਬੜ ਜਾਵੇ, ਤੇ ਤਾਂ ਕਰਕੇ ਫਿਰ ਮੈਂ ਜਿਹੜੀ ਸਬਜ਼ੀ ਆ ਉਹ ਗਰਮ ਪਾਣੀ 'ਚ, ਜਿਹੜੇ ਆਲੂ ਆ ਉਹ ਤਾਂ ਮੈਂ ਠੰਡੇ ਪਾਣੀ 'ਚ ਹੀ ਧੋਤੇ ਸੀਗੇ ਤੇ ਗੋਭੀ ਮੈਂ ਗਰਮ ਪਾਣੀ 'ਚ ਧੋ ਲਈ ਸੀਗੀ। ਤੇ ਇੱਥੇ ਅਰਮਾਨ ਦੇ ਡੈਡੀ ਨਾ ਜਿਹੜੀ ਗੋਭੀ ਦੇ ਡੰਡਲ ਜਿਹੇ ਸੀਗੇ, ਜਿਹੜੇ ਥੱਲੇ ਵਾਲੇ ਹੁੰਦੇ ਆ ਨਾ, ਤੇ ਕੁਛ ਤਾਂ ਪਾ ਲਏ ਸੀਗੇ ਅਸੀਂ ਵਿੱਚ, ਤੇ ਕੁਛ ਜਿਹੜੇ ਸੀਗੇ ਨਾ ਉਹ ਕੱਟ ਰਹੇ ਸੀ। ਕਹਿੰਦੇ ਚੱਲ ਮੈਂ ਪਸ਼ੂਆਂ ਨੂੰ ਪਾ ਦਿੰਦਾ ਤੇ ਮੱਝਾਂ ਨੂੰ। ਤੇ ਤਾਂ ਕਰਕੇ ਟੋਕਰੀ ਦੇਖ ਲਓ, ਵੱਡੀ ਹੋਈ ਟੋਕਰੀ ਲੈ ਲਈ। ਮੈਂ ਇਹਨਾਂ ਨੂੰ ਕਹਿ ਕੇ ਹਟੀ ਸੀ, ਮੈਂ ਕਿਹਾ ਵੀ ਤੁਸੀਂ ਇਹ ਵੱਡੀ ਟੋਕਰੀ ਲਬੇੜਤੀ, ਮੈਨੂੰ ਹੁਣੇ ਧੋਣੀ ਪਊਗੀ, ਛੋਟੀ ਲੈ ਲੈਣੀ ਸੀਗੀ। ਤੇ ਇਹ ਕਹਿੰਦੇ ਚੱਲ ਕੋਈ ਗੱਲ ਨਹੀਂ। ਤੇ ਲਓ ਜੀ, ਇਹ ਵੀ ਸਬਜ਼ੀ ਕੱਟ ਕੇ ਹਟ ਗਏ ਸੀਗੇ ਤੇ ਜਿਹੜੀ ਵਿੱਚ ਮਾੜਾ ਭੂਰਾ ਝੂਰਾ ਜਿਹਾ ਸੀਗਾ ਉਹ ਕੱਢਣ ਲੱਗੇ ਹੋਏ ਸੀਗੇ। ਜਿਹੜੀ ਬਰੀਕ ਨਹੀਂ ਗੋਭੀ ਹੁੰਦੀ, ਬਿਲਕੁਲ ਕੱਟਣ ਦੇ ਟਾਈਮ ਹੋ ਜਾਂਦੀ ਹੈ, ਤੇ ਇਹ ਉਹ ਕੱਢ ਰਹੇ ਸੀਗੇ ਵਿੱਚੋਂ। ਤੇ ਮੈਂ ਉਧਰ ਚੱਕ ਰਹੀ ਸੀ ਛਿੱਲ ਕੇ, ਤੇ ਗੋਭੀ ਵੀ ਆਪਾਂ ਵਿੱਚ ਪਾਤੀ ਸੀ, ਤੜਕਾ ਆਪਣਾ ਲੱਗ ਗਿਆ ਸੀਗਾ। ਤੇ ਪਰ ਮੈਨੂੰ ਹਨਾ ਕੋਲ ਬਹਿ ਕੇ ਬਣਾਉਣੀ ਪਈ, ਕਿਉਂਕਿ ਅੱਗ ਜਿਹੜੀ ਸੀਗੀ ਉਹ ਤੇਜ਼ ਹੋ ਗਈ ਸੀਗੀ ਤੇ ਫਿਰ ਥੱਲੇ ਲੱਗਣ ਦਾ ਡਰ ਸੀਗਾ। ਤੇ ਹੁਣ ਹੋ ਗਿਆ ਜੀ ਇੱਥੇ ਦੁਪਹਿਰ ਦਾ ਟਾਈਮ। ਦੁਪਹਿਰ ਦਾ ਵੀ ਐ ਸਮਝ ਲਓ ਵੀ ਤੁਸੀਂ ਆਥਣ ਦਾ ਟਾਈਮ ਹੈ, ਇੱਥੇ 3 ਵੱਜ ਗਏ ਸੀਗੇ। ਤੇ ਮੈਂ ਕਰਾ ਰਹੀ ਸੀ ਅਰਮਾਨ ਦੇ ਨਾਲ ਸੰਨੀ। ਤੇ ਅੱਜ ਆਪਾਂ ਪਸ਼ੂ ਵੀ ਸਾਜਰੇ ਕੱਢਤੇ ਸੀ ਬਾਹਰ, ਤੇ ਆਪਣਾ ਜਿਹੜਾ ਅੰਦਰ ਸਾਰਾ ਬਰਾਂਡਾ ਵਧੀਆ ਹਵਾ ਲੱਗ ਗਈ ਸੀ, ਸਾਰਾ ਸੁੱਕ ਗਿਆ ਸੀ। ਤੇ ਮੈਂ ਅਰਮਾਨ ਨੂੰ ਕਿਹਾ, ਮੈਂ ਕਿਹਾ ਇੱਦਾਂ ਹੀ ਰੋਜ਼ ਨਾ ਸੁਕਾਉਣਾ ਜ਼ਰੂਰੀ ਹੈ। ਮੈਂ ਦੱਸ ਰਹੀ ਸੀ ਅੱਜ ਨਾ ਅਸੀਂ ਜਿਹੜੀਆਂ ਵੱਛੀਆਂ ਤੇ ਕਟਰੂ ਉਹ ਵੀ ਸਾਰੇ ਬਾਹਰ ਕੱਢਤੇ ਸੀਗੇ, ਜਿੱਥੇ ਆਪਾਂ ਕੱਲ੍ਹ ਜਗ੍ਹਾ ਕੀਤੀ ਸੀ ਨਾ, ਕੱਲ੍ਹ ਦੀ ਵੀਡੀਓ 'ਚ ਆਪਾਂ ਦਿਖਾਇਆ ਸੀ ਤੁਹਾਨੂੰ, ਮਿੱਟੀ ਸਿੱਟੀ ਸੀ, ਉੱਥੇ ਆਪਾਂ ਰੱਸੀਆਂ ਤੇ ਕਿੱਲੇ ਵਗੈਰਾ ਗੱਡਤੇ ਸੀਗੇ ਤੇ ਫਿਰ ਉੱਥੇ ਬੰਨ੍ਹਤੇ ਸੀ। ਤੇ ਇਹ ਤੇ ਮੈਂ ਲੱਗੀ ਹੋਈ ਹਾਂ ਸੰਨੀ ਕਰਨ। ਪਹਿਲਾਂ ਮੈਂ ਬੈੜੀਆਂ ਦੀ ਸੰਨੀ ਕਰ ਰਹੀ ਹਾਂ ਤੇ ਇੱਧਰਲੀਆਂ ਸਾਈਡ ਆਪਣੀਆਂ ਦੋ ਬੈੜੀਆਂ ਬੰਨੀਆਂ ਹੁੰਦੀਆਂ, ਗਾਹਾਂ ਆਪਣੀਆਂ ਮੱਝਾਂ ਤੇ ਫਿਰ ਉਦੋਂ ਗਾਹਾਂ ਇੱਕ ਬੈੜੀ ਤੇ ਜਿਹੜੀਆਂ ਆਪਣੀਆਂ ਵੱਛੀਆਂ ਉਹ ਬੰਨੀਆਂ ਹੁੰਦੀਆਂ। ਤੇ ਸੰਨੀ ਦੇ ਟਾਈਮ ਹਨਾ ਮੈਂ ਪਾਣੀ ਨਾਲ ਸੰਨੀ ਕਰ ਰਹੀ ਹਾਂ, ਕਿਉਂਕਿ ਆਪਣੇ ਕੋਲ ਇੱਕ ਤਾਂ ਜਿਹੜੀ ਫੀਡ ਆਪਾਂ ਤਿਆਰ ਕਰਾਉਣੇ ਆ ਹਨਾ, ਆਹ ਵਾਲੀ ਤੁਸੀਂ ਪਾਊਡਰ ਫੀਡ ਦੇਖ ਲਓ, ਇਹ ਵੀ ਹੈਗੀ ਆ, ਤੇ ਇੱਕ ਆਪਣੇ ਕੋਲ ਪਕੌੜੀ ਫੀਡ ਵੀ ਹੈਗੀ ਆ ਹਨਾ। ਤੇ ਮੈਂ ਇਹਨਾਂ ਨੂੰ ਵੈਸੇ ਕਿਹਾ ਸੀ, ਮੈਂ ਕਿਹਾ ਮੱਝਾਂ ਵਾਸਤੇ ਨਾ ਇੱਕ ਤਾਂ ਮੈਨੂੰ ਖਲ ਲਿਆ ਕੇ ਦਿਓ ਤੇ ਇੱਕ ਮੈਨੂੰ ਜਿਹੜੀ ਵੜੇਵਿਆਂ ਦੀ ਖਲ ਆ ਉਹ ਵੀ ਵਿੱਚ ਮਿਕਸ ਕਰਾ ਲਿਓ। ਮੈਂ ਕਿਹਾ ਦੋਨੋਂ ਦੋਨੋਂ ਖਲਾਂ ਮਿਕਸ ਕਰਵਾ ਲਿਆਇਓ ਹਨਾ। ਤੁਹਾਨੂੰ ਪਤਾ ਹੀ ਹੈ ਜੀ ਮੱਝਾਂ ਵਾਸਤੇ ਖਲ ਬਹੁਤ ਜ਼ਰੂਰੀ ਆ ਹਨਾ। ਤੇ ਬੈੜੀਆਂ ਨੂੰ ਆਪਾਂ ਖਲ ਨਹੀਂ ਪਾਉਂਦੇ ਹੈਗੇ। ਤੇ ਇਹ ਕਹਿੰਦੇ ਸੀ, ਕਹਿੰਦੇ ਆਹ ਜਿਹੜੀ ਆਹ ਵਾਲੀ ਫੀਡ ਆ ਨਾ, ਪਾਊਡਰ ਫੀਡ ਆ, ਕਹਿੰਦੇ ਖਤਮ ਹੋ ਜਾਣ ਦੇ ਤੇ ਕਹਿੰਦੇ ਫਿਰ ਮੈਂ ਲਿਆ ਦੂੰਗਾ। ਤੇ ਇਹ ਫੀਡ ਨਾ ਆਪਾਂ ਤਿਆਰ ਕਰਵਾਈ ਸੀ ਸਾਡੇ, ਮਤਲਬ ਮੇਰਾ ਚਾਚਾ ਸਹੁਰਾ ਹਨਾ, ਉਹਦੇ ਮੁੰਡੇ ਨੇ ਵੀ ਪਸ਼ੂ ਰੱਖੇ ਹੋਏ ਨੇ, ਮੇਰਾ ਦਿਓਰ ਲੱਗਦਾ ਜੀ ਉਹ, ਤੇ ਉਹਨੇ ਵੀ ਪਸ਼ੂ ਰੱਖੇ ਹੋਏ ਨੇ ਤੇ ਉਹਨਾਂ ਦੇ ਨਾਲ ਹੀ ਆਪਾਂ ਤਿਆਰ ਕਰਵਾਈ ਸੀਗੀ। ਤੇ ਫਿਰ ਸਾਨੂੰ ਪਰ ਹਨਾ ਐਂ ਲੱਗਿਆ ਵੀ ਜੇ ਆਪਾਂ ਦੁੱਧ ਦਾ ਕੰਮ ਕਰਨਾ ਤੇ ਵੀ ਅਸੀਂ ਆਹ ਪਕੌੜੇ ਫੀਡ ਹੀ ਪਾ ਲਈਏ, ਕਿਉਂਕਿ ਇਹਦੇ ਨਾਲ ਦੁੱਧ ਵਧੀਆ ਦਿੰਦੇ ਨੇ ਪਸ਼ੂ। ਤੇ ਬਾਕੀ ਜੇ ਆਪਾਂ ਹਨਾ ਮਿਨਰਲ ਮਿਕਸਚਰ ਵਗੈਰਾ ਪਾਉਂਦੇ ਹਾਂ ਤਾਂ ਪਸ਼ੂ ਦੇ ਰਹਿਣ 'ਚ ਵੀ ਪ੍ਰੋਬਲਮ ਨਹੀਂ ਆਉਂਦੀ। ਤੇ ਕਿਉਂਕਿ ਇਹ ਸਾਡਾ ਹਨਾ ਐਕਸਪੀਰੀਅੰਸ ਹੋ ਚੁੱਕਿਆ ਗਾ।
ਪਹਿਲਾਂ ਜ਼ਰੂਰ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਸੀ ਪਸ਼ੂਆਂ ਦੇ ਨਵੇਂ ਦੁੱਧ ਹੋਣ ਦੇ ਵਿੱਚ, ਪਰ ਹੁਣ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਅਤੇ ਇੱਥੇ ਨਾ ਮੈਂ ਅਰਮਾਨ ਨੂੰ ਦੱਸ ਰਹੀ ਸੀ, ਉਹ ਮੈਨੂੰ ਕਹਿੰਦਾ ਮੰਮੀ ਵੀ ਤੁਸੀਂ ਆਹ ਮੱਝ ਲਈ ਸੰਨੀ ਕਰ ਰਹੇ ਹੋ, ਵੀ ਮੱਝ ਲਈ ਤੂੜੀ ਘੱਟ ਨਹੀਂ ਹੋਊ? ਮੈਂ ਕਿਹਾ ਨਹੀਂ, ਮੈਂ ਕਿਹਾ ਦੇਖ ਬੈੜੀ ਤੋਂ ਮੈਂ ਜ਼ਿਆਦਾ ਪਾਈ ਆ ਤੂੜੀ, ਕਿਉਂਕਿ ਬੈੜੀਆਂ ਦੀ ਖੁਰਾਕ ਹੈ ਨਾ ਮੱਝਾਂ ਨਾਲੋਂ ਥੋੜ੍ਹੀ ਘੱਟ ਹੁੰਦੀ ਆ। ਸੋ ਉਹੀ ਦੱਸ ਰਹੀ ਸੀਗੀ ਮੈਂ ਉਹਨੂੰ, ਮੈਂ ਕਿਹਾ ਨਹੀਂ ਵੀ ਉਹਨਾਂ ਨਾਲੋਂ ਵੱਧ ਆ। ਅਤੇ ਬਾਕੀ ਅਰਮਾਨ ਹੈ ਨਾ ਜਦੋਂ ਕਈ ਵਾਰੀ ਸੰਨੀ ਕਰਦਾ, ਇਹ ਪਾ ਕੇ ਲਿਆਉਂਦਾ ਗਾ ਬੋਰੀ ਦੇ ਵਿੱਚ ਤੂੜੀ, ਅਤੇ ਮੈਂ ਇਹਨੂੰ ਆਖਿਆ, ਮੈਂ ਸਿੱਧੀ ਫਿਰ ਇਹਨੇ ਬੋਰੀ ਹੀ ਪਲਟ ਲੈਣੀ ਆ ਖੋਨੀ ਦੇ ਵਿੱਚ, ਇਹਦੇ ਡੈਡੀ ਦੀ ਵੀ ਇਹੀ ਆਦਤ ਆ। ਪਰ ਮੈਂ ਕਹਿੰਦੀ ਹੁੰਦੀ ਆ ਵੀ ਹੈ ਨਾ ਟੋਕਰੇ ਨਾਲ ਮਿਣ ਕੇ ਪਾਇਆ ਕਰੋ, ਕਿਉਂਕਿ ਓਨਾ ਟਾਈਮ ਪਤਾ ਨਹੀਂ ਚੱਲਦਾ ਵੀ ਪਸ਼ੂ ਨੂੰ ਆਪਾਂ ਕਿੰਨੀ ਤੂੜੀ ਪਾਈ ਆ, ਪੂਰੀ ਪਾਈ ਆ, ਘੱਟ ਪਾਈ ਆ ਜਾਂ ਵੱਧ ਪਾਈ ਆ, ਹੈ ਨਾ, ਇਹ ਵੀ ਪਤਾ ਹੋਣਾ ਬਹੁਤ ਜ਼ਰੂਰੀ ਆ। ਇੱਥੇ ਹੁਣ ਸੰਨੀ ਮੈਂ ਕਰ ਹਟੀ ਸੀ ਅਤੇ ਮੈਂ ਲੱਗੀ ਸੀ ਹੁਣ ਫੀਡ ਪਾਉਣ ਪਸ਼ੂਆਂ ਨੂੰ, ਅਤੇ ਫੀਡ ਦੇ ਉੱਤੇ ਆਪਾਂ ਪਾ ਦਿੱਤਾ ਮਿਨਰਲ ਮਿਕਸਚਰ, ਅਤੇ ਮਿਨਰਲ ਮਿਕਸਚਰ ਪਾ ਕੇ ਜਿਹੜਾ ਆਪਾਂ ਨਾ ਸੰਨੀ ਦੇ ਮੂਹਰੇ ਮੂਹਰੇ ਮਤਲਬ ਰੱਖ ਦਿੱਤਾ, ਅਤੇ ਵੀ ਆਪਦੀ ਫੀਡ ਵੀ ਖਾ ਲੈਣੀ ਆ ਅਤੇ ਨਾਲ ਹੀ ਆਪਦੀ ਸੰਨੀ ਖਾ ਲੈਣੀ ਆ। ਆਪਾਂ ਇੱਕ ਇੱਕ ਕਿੱਲਾ ਛੱਡ ਕੇ ਪਸ਼ੂ ਬੰਨੇ ਸੀਗੇ, ਕਿਉਂਕਿ ਹੈ ਨਾ ਐਂ ਆ ਵੀ ਇੱਕ ਦੂਜੇ ਦੀ ਫੀਡ ਵੀ ਨਾ ਖਾਣ, ਕਿਉਂਕਿ ਜੇ ਫੀਡ ਖਾਣਗੇ ਹੈ ਨਾ ਤਾਂ ਹੀ ਦੁੱਧ ਦੇਣਗੀਆਂ। ਅਤੇ ਬਾਕੀ ਫਿਰ ਮਿਨਰਲ ਮਿਕਸਚਰ ਪਾਇਆ ਹੋਇਆ ਹੈ ਨਾ, ਉਹਦਾ ਵੀ ਧਿਆਨ ਰੱਖਣਾ ਸੀ ਵੀ ਕਿਉਂਕਿ ਉਹ ਵੀ ਪੇਟ ਵਿੱਚ ਇਹਨਾਂ ਦੇ ਜਾਣਾ ਬਹੁਤ ਜ਼ਰੂਰੀ ਆ। ਅਤੇ ਇੱਥੇ ਨਾ ਮੈਂ ਅਰਮਾਨ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਵੀ ਦੇਖੀ ਉਹ ਮੱਝ ਬੈੜੀ ਦੇ ਨਾਲ ਵੀ ਭਿੜਨ ਲੱਗ ਗਈ ਆ, ਅਤੇ ਉਹਦੇ ਬਾਰੇ ਕਹਿ ਰਹੀ ਸੀਗੀ। ਅਤੇ ਬਾਕੀ ਜਿਹੜੀਆਂ ਆਪਣਾ ਕੁਛ ਮੱਝਾਂ ਨੂੰ ਮੈਂ ਨਾ ਬੈੜੀਆਂ ਨੂੰ, ਹਾਂ ਬੈੜੀਆਂ ਨੂੰ ਫੀਡ ਪਾ ਹਟੀ ਸੀਗੀ, ਅਤੇ ਹੁਣ ਮੈਂ ਲੱਗ ਗਈ ਸੀ ਮੱਝਾਂ ਨੂੰ ਫੀਡ ਪਾਉਣ। ਮੱਝਾਂ ਨੂੰ ਆਪਾਂ ਫੀਡ ਘੱਟ ਪਾਉਂਦੇ ਆਂਗੇ, ਕਿਉਂਕਿ ਹੈ ਨਾ ਬੈੜੀ ਜਿਹੜੀ ਹੈਗੀ ਆਪਣੀ ਜ਼ਿਆਦਾ ਦੁੱਧ ਵਾਲੀ ਆ, ਪਰ ਜਿਹੜੀਆਂ ਆਪਣੀਆਂ ਮੱਝਾਂ ਹੈ ਨਾ ਉਹ ਤਾਂ ਆਪਣੀਆਂ 11-12 ਲੀਟਰ ਵਾਲੀਆਂ ਹੀ ਆ, ਜ਼ਿਆਦਾ ਦੁੱਧ ਵਾਲੀਆਂ ਨਹੀਂ ਹੈਗੀਆਂ। ਅਤੇ ਵੈਸੇ ਨਾ ਮੈਂ ਅਰਮਾਨ ਦੇ ਡੈਡੀ ਨੂੰ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਤਾ ਕਰਿਓ ਵੀ ਸ਼ਾਇਦ ਨਾ ਜਿਹੜੀ ਮੱਝਾਂ ਵਾਸਤੇ ਫੀਡ ਅਲੱਗ ਆਉਂਦੀ ਹੈਗੀ। ਉਹ ਮੈਨੂੰ ਕਹਿੰਦੇ ਨਹੀਂ ਵੀ ਮੈਂ ਪਤਾ ਕੀਤਾ ਵੀ ਇਹ ਵਾਲੀ ਫੀਡ ਜਿਹੜੀ ਹੈਗੀ ਮੱਝਾਂ ਨੂੰ ਪੈਂਦੀ ਆ। ਅਤੇ ਇੱਥੇ ਮੈਂ ਅਰਮਾਨ ਨੂੰ ਨਾਲ ਹੀ ਇਹ ਵੀ ਕਹਿ ਰਹੀ ਸੀ, ਮੈਂ ਕਿਹਾ ਦੇਖ ਵੀ ਮੈਂ ਨਾ ਜਿਹੜੀ ਆਹ ਮੱਝ ਨੂੰ ਫੀਡ ਪਾ ਰਹੀ ਹਾਂ, ਮੈਂ ਕਿਹਾ ਮੈਂ ਥੋੜ੍ਹੀ ਜਿਹੀ ਵੱਧ ਪਾਈ ਆ, ਮੈਂ ਕਿਹਾ ਆਥਣੇ ਵੀ ਐਂ ਕਰਿਓ ਅਤੇ ਤੜਕੇ ਵੀ ਕੰਡਾ ਰੱਖ ਲਿਓ, ਮੈਂ ਕਿਹਾ ਕੋਲ 'ਤੇ ਨਾ ਦੁੱਧ ਮਿਣ ਕੇ ਦੇਖਿਓ, ਕਿਉਂਕਿ ਹੈ ਨਾ ਦੁੱਧ ਮਿਣਨਾ ਜੀ ਬਹੁਤ ਜ਼ਰੂਰੀ ਆ, ਜਿੰਨਾ ਦੁੱਧ ਹੋਊ ਉਸ ਹਿਸਾਬ ਨਾਲ ਹੀ ਖੁਰਾਕ ਪੈਂਦੀ ਆ ਪਸ਼ੂ ਨੂੰ। ਸੋ ਮੈਂ ਕਿਹਾ ਵੀ ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਇਕੱਲੀ ਫੀਡ ਨਹੀਂ ਮਿਣ ਕੇ ਪਾਈ ਜਾਂਦੀ, ਮੈਂ ਕਿਹਾ ਦੁੱਧ ਵੀ ਮਿਣਨਾ ਚਾਹੀਦਾ ਹੈਗਾ। ਅਤੇ ਉਹ ਕਹਿੰਦਾ ਠੀਕ ਆ ਮੰਮੀ। ਅਤੇ ਬਾਕੀ ਤੁਸੀਂ ਦੇਖੋ ਹੈ ਨਾ ਆਪਾਂ ਫੀਡ ਦੀਆਂ ਬੋਰੀਆਂ ਇੱਦਾਂ ਰੱਖੀਆਂ ਹੋਈਆਂ ਇੱਥੇ। ਹੁਣ ਜੇ ਪਸ਼ੂ ਬਾਥਰੂਮ ਵੀ ਕਰਦਾ ਹੈ ਨਾ, ਫੀਡ ਦੀਆਂ ਬੋਰੀਆਂ ਦੇ ਥੱਲੇ ਬਾਥਰੂਮ ਨਹੀਂ ਆਉਂਦਾ, ਆਪਣੀ ਫੀਡ ਨਹੀਂ ਖਰਾਬ ਹੁੰਦੀ। ਅਤੇ ਨਾਲੇ ਨਾ ਪਹਿਲਾਂ ਅਸੀਂ ਰੱਖ ਲੈਂਦੇ ਸੀ ਉਹ ਸਾਹਮਣੇ ਜਿੱਥੇ ਬੁਲਟ ਖੜ੍ਹਾ ਮੋਟਰਸਾਈਕਲ, ਉੱਥੇ ਆਪਣਾ ਕੱਚਾ ਥਾਂ ਹੈ ਨਾ, ਅਤੇ ਨਾ ਕੀ ਹੁੰਦਾ ਸੀ ਨਾ ਜਿਹੜੀਆਂ ਚੂਹੀਆਂ ਖੱਡਾਂ ਬੜੀਆਂ ਪੱਟਦੀਆਂ, ਫਿਰ ਉਹ ਕਮਰਿਆਂ ਦੇ ਵਿੱਚ ਵੜ ਜਾਂਦੀਆਂ, ਰਸੋਈ 'ਚ ਵੀ ਕਈ ਵਾਰੀ ਵੜ ਜਾਂਦੀਆਂ ਸੀਗੀਆਂ।
ਤੇ ਫਿਰ ਉਸ ਤੋਂ ਬਾਅਦ ਅਸੀਂ ਕਮਰੇ 'ਚ ਰੱਖਣੀ ਸ਼ੁਰੂ ਕਰ ਦਿੱਤੀ। ਫਿਰ ਕਮਰੇ 'ਚ ਵੀ ਚੂਹੇ ਵਧਣ ਲੱਗ ਗਏ ਸੀਗੇ, ਕਿਉਂਕਿ ਫੀਡ ਦੀ ਹਨਾ ਸਮੈਲ ਤੇ ਚੂਹੇ ਆਉਂਦੇ ਹੀ ਆਉਂਦੇ ਨੇ। ਸੋ ਤਾਂ ਕਰਕੇ ਅੱਜ ਮਤਲਬ ਕਿ ਜਿਹੜੀ ਹੁਣ ਅਸੀਂ ਫੀਡ ਐਤਕੀ ਰੱਖੀ ਹੈ, ਇੱਥੇ ਰੱਖੀ ਹੈਗੀ। ਤੇ ਲਓ ਜੀ, ਅਸੀਂ ਫੀਡ ਦਾ ਵੀ ਮੇਰਾ ਕੰਮ ਨਿਬੜ ਗਿਆ, ਸਾਰੇ ਪਸ਼ੂਆਂ ਨੂੰ ਜਿਹੜੀ ਫੀਡ ਆ ਉਹ ਵੀ ਪਾ ਦਿੱਤੀ ਹੈਗੀ। ਤੇ ਮੈਂ ਅਰਮਾਨ ਨੂੰ ਕਹਿਤਾ ਸੀ, ਮੈਂ ਕਿਹਾ ਵੀ ਤੂੰ ਪਸ਼ੂ ਫਟਾਫਟ ਬਣਾ ਦੀਂ ਮੇਰੇ ਨਾਲ। ਤੇ ਲਓ ਜੀ, ਇੱਥੇ ਸਾਰਾ ਕੰਮ ਹੀ ਨਿਬੜ ਹਟਿਆ ਸੀਗਾ ਤੇ ਹੁਣ ਮੈਂ ਲਾ ਰਹੀ ਸੀ ਬਾਹਰ ਝਾੜੂ। ਤੇ ਤੁਹਾਨੂੰ ਪਤਾ ਹੀ ਹੈ ਹਨਾ, ਆਪਾਂ ਆਥਣੇ ਝਾੜੂ ਲਾ ਦਿੰਦੇ ਹਾਂ, ਕਿਉਂਕਿ ਰਹਿਰਾਸ ਸਾਹਿਬ ਦੇ ਟਾਈਮ ਨਹੀਂ ਝਾੜੂ ਲਾਉਣਾ ਚਾਹੀਦਾ ਹਨਾ, ਉਦੋਂ ਪਹਿਲਾਂ ਪਹਿਲਾਂ ਆਪਾਂ ਲਾ ਸਕਦੇ ਹਾਂ। ਤੇ ਮੇਰਾ ਫਿਰ ਇਹ ਥੋੜ੍ਹਾ ਕੰਮ ਘੱਟ ਜਾਂਦਾ ਹਨਾ ਸਵੇਰੇ, ਨਹੀਂ ਤਾਂ ਫਿਰ ਸਵੇਰੇ ਕੇਰਾਂ ਤਾਂ ਮੈਂ ਝਾੜੂ ਲਾਉਂਦੀ ਹਾਂ ਪੂਰੇ ਵਿਹੜੇ ਦੇ ਵਿੱਚ, ਪਰ ਫਿਰ ਮੋਟਾ ਮੋਟਾ ਝਾੜੂ ਲਾ ਲਈਦਾ ਹਨਾ, ਇੰਨਾ ਵੀ ਜਾਣੀ ਕਿ ਚੰਗੀ ਤਰ੍ਹਾਂ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਗੋਹਾ ਵਗੈਰਾ ਸਾਰਾ ਇਕੱਠਾ ਕਰ ਲੈਂਦੇ ਹਾਂ ਆਪਾਂ ਚੰਗੀ ਤਰ੍ਹਾਂ ਪਹਿਲਾਂ ਹੀ ਹਨਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ ਹਨਾ। ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਹਨਾ। ਤੁਹਾਨੂੰ ਪਤਾ ਹੀ ਆ ਵੀ ਮੰਮੀ ਬਿਮਾਰ ਆ ਹਨਾ, ਉਹਨਾਂ ਦੀ ਵੀ ਆਪਣਾ ਵੈਸੇ ਮੇਰੀ ਜ਼ਿਆਦਾ ਕੋਈ ਇਨਕਮ ਤਾਂ ਨਹੀਂ ਆਉਂਦੀ, ਬਟ I ਚਲਾਈ ਜੀ ਚੱਲੀ ਜਾਂਦੀ ਹੈ, ਇੰਨੀ ਕੁ ਇਨਕਮ ਆ ਜਾਂਦੀ ਸੀ। ਪਰ ਇਸ ਵਾਰੀ ਤਾਂ ਆਹ ਮਹੀਨੇ ਤਾਂ ਇਨਕਮ ਵੀ ਨਹੀਂ ਆਉਣੀ ਹੈਗੀ, ਕਿਉਂਕਿ ਕੰਮ ਵਿੱਚ ਕਾਫੀ ਟਾਈਮ ਹੋਇਆ ਹੀ ਨਹੀਂ ਮੈਥੋਂ। ਚਲੋ ਜੀ।